ਦਾਣਾ ਮੰਡੀ ਗੁਰਦਾਸਪੁਰ ਦੇ ਵਿੱਚ ਅੱਜ ਡੀਸੀ ਗੁਰਦਾਸਪੁਰ ਨੇ ਆਪਣੀ ਦੇਖ ਰੇਖ ਹੇਠਾਂ ਕਰਵਾਈ ਝੋਨੇ ਦੀ ਖਰੀਦ ਦੀ ਸ਼ੁਰੂਆਤ। ਤਮਾਮ ਅਫਸਰ ਜਿਹੜੇ ਉੱਥੇ ਮੌਜੂਦ ਰਹੇ, ਕਿਸਾਨ ਵੀ ਉੱਥੇ ਮੌਜੂਦ ਸਨ। ਜਿਨ੍ਹਾਂ ਦੀ ਢੇਰੀ ਸੀ, ਉਹਨਾਂ ਦੀ ਢੇਰੀ ਦੀ ਜਿਹੜੀ ਪਹਿਲੀ ਹੈ ਸ਼ੁਰੂਆਤ ਕੀਤੀ ਗਈ ਔਰ ਡੀਸੀ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਸਰਕਾਰ ਵੱਲੋਂ ਹਰ ਜਿਹੜੇ ਕਦਮ ਨੇ ਉਹ ਕਿਸਾਨਾਂ ਲਈ ਚੁੱਕੇ ਜਾ ਰਹੇ ਨੇ, ਹਰ ਕੰਮ ਜਿਹੜੇ ਉਹ ਮੁਕੰਮਲ ਕੀਤੇ ਜਾ ਰਹੇ ਨੇ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਜਿਹੜੀ ਆ ਉਹ ਕਿਸਾਨਾਂ ਨੂੰ ਨਹੀਂ ਆਉਣ ਦਿੱਤੀ ਜਾਏਗੀ। ਕਿਸਾਨਾਂ ਦਾ ਇੱਕ ਇੱਕ ਦਾਣਾ ਜਿਹੜਾ ਉਹ ਚੁੱਕਿਆ ਜਾਏਗਾ। ਗੁਰਦਾਸਪੁਰ ਮੰਡੀ ਦੇ ਵਿੱਚ ਡੀਸੀ ਸਾਹਿਬ ਨੇ ਆਪ ਮੁੱਖ ਤੌਰ ਤੇ ਦੌਰਾ ਕੀਤਾ, ਵਿਸ਼ੇਸ਼ ਕਿਸਾਨਾਂ ਦੇ ਨਾਲ ਗੱਲਬਾਤ ਵੀ ਕੀਤੀ ਔਰ ਲੋਕਾਂ ਨੂੰ ਜੇ ਕੋਈ ਆਉਂਦੀਆਂ ਮੁਸ਼ਕਲਾਂ ਨੇ ਤੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਕੋਈ ਦੋ ਚਾਰ ਮੁਸ਼ਕਲਾਂ ਰਹਿ ਗਈਆਂ ਨੇ, ਉਹ ਵੀ ਜਿਹੜੀਆਂ ਮੁਕੰਮਲ ਤੌਰ ਤੇ ਤੁਹਾਡੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਣਗੀਆਂ। ਆਓ ਸੁਣਦੇ ਹਾਂ ਡੀਸੀ ਗੁਰਦਾਸਪੁਰ ਨੇ ਅੱਜ ਦਾਣਾ ਮੰਡੀ ਦੇ ਵਿੱਚ ਕੀ ਕੁਛ ਕਿਹਾ। ਹੋਰ ਗੁਰਦਾਸਪੁਰ ਦੱਸਿਓ, ਅੱਜ ਖਰੀਦ ਦੀ ਜਿਹੜੀ ਸ਼ੁਰੂਆਤ ਹੋਈ।
ਅੱਜ ਡੀਐਫਸੀ ਸਾਹਿਬ ਨਾਲ ਦਾਣਾ ਮੰਡੀ ਗੁਰਦਾਸਪੁਰ 'ਚ ਖਰੀਦ ਸ਼ੁਰੂ ਕਰਾਉਣ ਆਏ ਹਾਂ ਤੇ ਪਹਿਲਾਂ ਵੀ ਅਸੀਂ ਕਾਹਨੂੰਵਾਨ ਤੇ ਜੋੜਾ ਅ, ਛੱਤਰੀ ਮੰਡੀ 'ਚ ਗਏ ਸੀਗੇ ਤੇ ਬਟਾਲਾ 'ਚ ਵੀ ਅੱਜ ਦੱਸਿਆ ਡੀਐਫਸੀ ਸਾਹਿਬ ਨੇ ਕਿ ਪ੍ਰੋਕਿਉਰਮੈਂਟ ਸ਼ੁਰੂ ਹੋ ਗਈ ਹੈ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਜਿਹੜੀ ਆੜ੍ਹਤੀ ਐਸੋਸੀਏਸ਼ਨ ਨੇ ਵੀ ਹੜਤਾਲ ਖਤਮ ਕਰਤੀ ਹੈ ਤੇ ਰਾਈਸ ਮਿਲਰਸ ਨੇ ਵੀ, ਉਹਨਾਂ ਨੇ ਵੀ ਆਪਣੀ ਅਲੋਟਮੈਂਟ ਉਹਨਾਂ ਦੀਆਂ ਹੋ ਗਈਆਂ ਨੇ, ਫਾਈਲਸ ਸਬਮਿਟ ਹੋ ਗਈਆਂ ਨੇ ਤੇ ਮੈਨੂੰ ਹੁਣ ਪੂਰੀ ਉਮੀਦ ਹੈ ਕਿ ਇਹ ਕੰਮ ਬੜਾ ਸਮੂਥ ਚੱਲੇਗਾ। ਕਿਸੇ ਵੀ ਕਿਸਾਨ ਨੂੰ ਅਸੀਂ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਜਿੰਨਾ ਵੀ ਝੋਨਾ ਸਾਡੇ ਕੋਲੇ ਅੱਜ ਤੱਕ ਆਇਆ, ਉਹਦੀ ਪ੍ਰੋਕਿਉਰਮੈਂਟ ਅਸੀਂ ਕਰ ਲਈ ਗਈ ਹੈ। ਜੋ ਅੱਜ ਆਇਆ, ਇਹ ਵੀ ਮੈਂ ਦੇਖਿਆ ਤੁਹਾਡੇ ਸਾਹਮਣੇ ਕਿ ਬੜਾ ਸਾਫ ਸੁਥਰਾ ਤੇ ਸੁੱਕਾ ਝੋਨਾ ਆ ਰਿਹਾ ਤੇ ਇਹੀ ਸਾਡੀ ਸਾਰੇ ਫਾਰਮਰਸ ਨੂੰ ਵੀ ਅਪੀਲ ਸੀ ਕਿ ਸੁੱਕਾ ਝੋਨਾ ਲੈ ਕੇ ਆਓ ਤਾਂ ਕਿ ਉਹਨਾਂ ਦੇ ਆਉਂਦਾ ਹੀ ਖਰੀਦ ਹੋ ਜਾਏ ਤੇ ਰਾਈਸ ਮਿਲਰ ਨੂੰ ਵੀ ਕੋਈ ਦਿੱਕਤ ਨਾ ਆਵੇ ਤੇ ਉਹਨਾਂ ਦੀ ਪੇਮੈਂਟ ਵੀ ਨਾਲ ਦੀ ਨਾਲ ਹੋਵੇ। ਤੇ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਪੂਰੇ ਇੰਤਜ਼ਾਮ ਕੀਤੇ ਗਏ ਨੇ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸਾਰੇ ਕਿਸਾਨਾਂ ਨੂੰ ਸਰਕਾਰ ਵੱਲੋਂ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿ ਕਿਸੇ ਨੂੰ ਮੰਡੀਆਂ 'ਚ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ ਤੇ ਝੋਨੇ ਦੀ ਖਰੀਦ ਸਮੂਥ ਚੱਲੇਗੀ।
ਸਰ, ਇਹ ਪਰਚੇਜ ਤੇ ਪਈ ਕਿਸਾਨ ਦੀ ਪੇਮੈਂਟ ਹੀ ਆ ਜਾਏਗੀ, ਲੇਕਿਨ ਇਹਨਾਂ ਨੂੰ ਬਾਰਦਾਨਾ ਤਾਂ ਕੋਈ ਮਿਲਿਆ ਨਹੀਂ। ਕਿਵੇਂ ਲਿਫਟ ਸੈੱਲ ਵਾਲਿਆਂ ਦੀ ਸਟ੍ਰਾਈਕ ਖਤਮ ਹੋਣ ਨਹੀਂ ਡਈ, ਉਹ ਮੰਨਦੇ
ਨਹੀਂ ਨਹੀਂ ਹੋ ਗਈ ਸੈੱਲ ਵਾਲੇ ਸਟ੍ਰਾਈਕ ਜੀ, ਸੈੱਲ ਵਾਲੇ ਸਟ੍ਰਾਈਕ ਨਹੀਂ ਨਹੀਂ ਹੋ ਗਈ ਜੀ।
ਬਾਰਦਾਨਾ ਦੇ ਦਾਂਗੇ ਜਿੰਨਾ ਚਿਰ।
ਕੋਈ ਨਹੀਂ ਹੋਊਗੀ ਤਾਂ ਅਸੀਂ ਆਪਣੇ ਕੋਲ ਦੇ ਦਾਂਗੇ। ਵੈਸੇ ਸਟ੍ਰਾਈਕ ਖਤਮ ਹੋ ਗਈ ਹੈ ਜੀ ਤੇ ਅੱਜ ਫਾਈਲਾਂ ਵੀ ਸਬਮਿਟ ਹੋ ਗਈਆਂ, ਵੀਹ ਪੱਚੀ ਦਾ ਫਾਈਲਾਂ ਆ ਗਈਆਂ, ਠੀਕ ਹੈ ਨਾ ਜੀ।